ਤਖਤ ਸ਼੍ਰੀ ਪਟਨਾ ਸਾਹਿਬ ਦੇ ਸਾਬਕਾ ਜਥੇਦਾਰ ਗਿਆਨੀ ਰਣਜੀਤ ਸਿੰਘ ਗੋਹਰ ਏ ਮਸਕੀਨ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਵਿਖੇ ਨਤਮਸਤਕ ਹੋਏ ਨੇ। ਬੀਤੇ ਦਿਨੀ ਹੋਈ ਬੈਠਕ ਵਿੱਚ ਪੰਜ ਸਿੰਘ ਸਾਹਿਬਾਨ ਵੱਲੋਂ ਉਹਨਾਂ ਦੀਆਂ ਪੰਥਕ ਸੇਵਾਵਾਂ ਤੇ ਲਗਾਈ ਗਈ ਰੋਕ ਹਟਾ ਦਿੱਤੀ ਗਈ ਸੀ। ਗਿਆਨੀ ਮਸਕੀਨ ਨੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਚੁਣੌਤੀ ਦੇਣ ਵਾਲਿਆਂ ਤੇ ਗਿਆਨੀ ਕੁਲਦੀਪ ਸਿੰਘ ਗੜਗੱਜ ਦੀ ਨਿਯੁਕਤੀ ਤੇ ਸਵਾਲ ਚੁੱਕਣ ਵਾਲਿਆਂ ਦਾ ਵਿਰੋਧ ਕੀਤਾ ਹੈ। ਨਾਲ ਹੀ ਉਹਨਾਂ ਨੇ ਕਿਹਾ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਮਹਾਰਾਜਾ ਰਣਜੀਤ ਸਿੰਘ ਨੂੰ ਵੀ ਕੋੜਿਆਂ ਦੀ ਤਨਖਾਹ ਲਗਾਈ ਗਈ ਸੀ। ਪਿਛਲੇ ਦਿਨੀ ਸੁਖਬੀਰ ਸਿੰਘ ਬਾਦਲ ਵੀ ਗਲ ਵਿੱਚ ਪਰਨਾ ਪਾ ਕੇ ਬੜੀ ਹੀ ਨਿਮਰਤਾ ਸਹਿਤ ਲਗਾਈ ਗਈ ਧਾਰਮਿਕ ਸੇਵਾ ਪੂਰੀ ਕਰਦੇ ਹੋਏ ਨਜ਼ਰ ਆਏ ਸਨ। ਭਾਵੇਂ ਉਹਨਾਂ ਤੇ ਗੋਲੀ ਵੀ ਚਲਾ ਦਿੱਤੀ ਗਈ ਸੀ, ਪਰ ਉਹਨਾਂ ਨੇ ਅਡੋਲ ਰਹਿ ਕੇ ਆਪਣੀ ਸੇਵਾ ਸੰਪੂਰਨ ਕੀਤੀ। ਉਹਨਾਂ ਅੰਮ੍ਰਿਤਪਾਲ ਸਿੰਘ ਮਹਿਰੋਂ ਵੱਲੋਂ ਕੰਚਨ ਕੁਮਾਰੀ ਉਰਫ ਕਮਲ ਕੌਰ ਭਾਬੀ ਦਾ ਕਤਲ ਕੀਤੇ ਜਾਣ ਨੂੰ ਵੀ ਸਰਾਸਰ ਗਲਤ ਕਰਾਰ ਦਿੱਤਾ ਹੈ। ਇਸ ਸਬੰਧ ਵਿੱਚ ਤਖਤ ਸ੍ਰੀ ਪਟਨਾ ਸਾਹਿਬ ਦੇ ਸਾਬਕਾ ਜਥੇਦਾਰ ਗਿਆਨੀ ਰਣਜੀਤ ਸਿੰਘ ਗੋਹਰ ਏ ਮਸਕੀਨ ਹੋਰਾਂ ਨੇ ਹੋਰ ਕੀ ਕੁਝ ਕਿਹਾ, ਆਓ ਸੁਣਦੇ ਹਾਂ।
ਤੁਸੀਂ ਅਕਾਲ ਤਖਤ ਮੱਥਾ ਟੇਕਣ ਆਏ ਹੋ, ਕੀ ਗੱਲ?
ਦੇਖੋ, ਸਿੱਖ ਦੁਨੀਆ 'ਚ ਭਾਵੇਂ ਕਿਸੇ ਵੀ ਥਾਂ ਵਸਦਾ ਹੋਵੇ, ਉਹਦੇ ਪ੍ਰਾਣਾਂ ਦੀ ਤੜਪ ਹੁੰਦੀ ਆ, ਰੋਜ਼ ਅਰਦਾਸ ਕਰਦਾ ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਦਰਸ਼ਨ ਇਸ਼ਨਾਨ। ਤੇ ਸਤਿਗੁਰੂ ਨੇ ਬੜੀ ਕਿਰਪਾ ਕੀਤੀ ਹੈ, ਜਿਹੜੀਆਂ ਸਾਜ਼ਿਸ਼ਾਂ ਰਚ ਕੇ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਦੀ ਪਦਵੀ ਨੂੰ ਬਦਨਾਮ ਕੀਤਾ ਗਿਆ ਸੀ, ਉਹਦੇ 'ਚ ਬਹੁਤ ਇਨਕੁਆਇਰੀਆਂ ਹੋਈਆਂ। ਉਹਨਾਂ ਵਿੱਚ ਗੁਰੂ ਸਾਹਿਬ ਨੇ ਆਪ ਵਰਤ ਕੇ ਤੇ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕੀਤਾ। ਤੇ ਮੇਰੇ ਅਦਨੇ ਜੀਅ ਵਾਸਤੇ ਵੀ ਇਹ ਬਹੁਤ ਵੱਡਾ ਕਰਿਸ਼ਮਾ ਹੈ ਕਿ ਮੀਰੀ ਪੀਰੀ ਦੇ ਮਾਲਕ, ਧਰਮ ਰਕਸ਼ਕ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪਾਵਨ ਦਸਤੇ ਮੁਬਾਰਕ ਨਾਲ ਸਾਜੇ ਹੋਏ ਤਖਤ ਸ੍ਰੀ ਅਕਾਲ ਤਖਤ ਸਾਹਿਬ ਤੋਂ ਮੀਰੀ ਪੀਰੀ ਦਾ ਨਗਾਰਾ ਵੱਜਿਆ ਤੇ ਬੀਤੇ 21 ਮਈ ਨੂੰ ਦਾਸ ਦੀਆਂ ਸੇਵਾਵਾਂ ਤੇ ਜੋ ਪਟਨਾ ਸਾਹਿਬ ਰੋਕ ਲਗਾਈ ਗਈ ਸੀ, ਉਹ ਰੋਕ ਹਟਾ ਦਿੱਤੀ ਗਈ। ਇਸ ਤੋਂ ਅੱਗੇ ਹੁਣ ਮੇਰਾ ਤੇ ਕੋਈ ਮਾਮਲਾ ਰਹਿ ਨਹੀਂ ਗਿਆ।
ਇਹ ਉੱਥੋਂ ਦੇ ਗ੍ਰੰਥੀ ਸਿੰਘਾਂ ਨਾਲ ਜਾਂ ਕਮੇਟੀ ਨਾਲ, ਸਿੱਧਾ ਸਿੱਧਾ ਅਕਾਲ ਤਖਤ ਦਾ ਮਸਲਾ ਹੈ।
ਪਟਨਾ ਸਾਹਿਬ ਦੀ ਕਮੇਟੀ ਵੱਲੋਂ ਹਜੇ ਤੁਹਾਨੂੰ ਮਾਨਤਾ ਨਹੀਂ ਦਿੱਤੀ ਜਾ ਰਹੀ, ਕਿਵੇਂ ਦੇਖਦੇ ਹੋ?
ਉਹ ਉਹਨਾਂ ਦਾ ਸਵਾਰਥ ਹੈ, ਉਹਨਾਂ ਦੀ ਆਪਣੀ ਜਿਹੜੀ ਟਰਮ ਸੀ ਉਹ ਪੂਰੀ ਹੋ ਚੁੱਕੀ ਹੈ। 5 ਸਾਲ ਕਮੇਟੀ ਦੀ ਟਰਮ ਹੁੰਦੀ ਹੈ ਤੇ ਉਹ 2 ਸਾਲ ਪਹਿਲਾਂ ਹੀ ਪੂਰੀ ਹੋ ਗਈ। ਪਰ ਆਪਣੇ ਆਪ ਨੂੰ ਸੇਵਕ ਅਖਵਾਉਣ ਵਾਲੇ ਪਤਾ ਨਹੀਂ ਕਿਉਂ ਅਜੇ ਤੱਕ ਕੁਰਸੀਆਂ ਨੂੰ ਛੱਡ ਨਹੀਂ ਰਹੇ। ਨਿੱਜੀ ਸਵਾਰਥ ਨੇ ਔਰ ਨਿੱਜੀ ਪ੍ਰੈਸਟੀਜ ਇਸ਼ੂ ਬਣਾਏ ਹੋਏ ਨੇ, ਇੱਕ ਦੂਜੇ ਨਾਲ ਲੜਾ ਕੇ, ਇੱਕ ਦੂਜੇ ਦਾ ਅਪਮਾਨ ਕਰਾ ਕੇ, ਤੇ ਜਿਹੜੇ ਉੱਥੇ ਮੁਖੀ ਨੇ ਉਹ ਗੁਰਮਤਿ ਦਾ ਘਾਣ ਕਰ ਰਹੇ ਨੇ। ਤਖਤ ਸਾਹਿਬਾਨ ਭਾਵੇਂ ਪੰਜਾਂ ਤਖਤਾਂ ਤੋਂ ਕੋਈ ਵੀ ਹੈ, ਕਿਸੇ ਦਾ ਜਰ ਖਰੀਦ ਨਹੀਂ ਹੈ। ਸਾਰੀ ਉਮਰ ਉਹਨੇ ਨਹੀਂ, ਕਿਸੇ ਇੱਕ ਨੇ ਨਹੀਂ ਰਹਿਣਾ ਹੁੰਦਾ। ਪਰ ਕੁਝ ਲੋਕ ਐਸੇ ਆ ਜਾਂਦੇ ਨੇ ਜਿਹੜੇ ਬੇਅਮ੍ਰਿਤੀ ਵੀ ਨੇ। ਦੁੱਖ ਦੀ ਗੱਲ ਹੈ ਕਿ ਜਿਹੜੀਆਂ ਸਾਡੀਆਂ ਸਰਵਉੱਚ ਸੰਸਥਾਵਾਂ ਨੇ, ਜਿਨ੍ਹਾਂ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਔਰ ਚੀਫ ਖਾਲਸਾ ਦੀਵਾਨ ਹੈ, ਤਖਤ ਸਾਹਿਬਾਨ ਨੇ, ਔਰ ਇਸ ਤਰ੍ਹਾਂ ਦੀਆਂ ਸਾਡੀਆਂ ਮਹਾਨ ਸੰਸਥਾਵਾਂ ਨੇ, ਉਹਨਾਂ ਦੇ ਆਗੂ ਅਗਰ ਉਹਨਾਂ ਵਿੱਚ ਵਿਚਰਨ ਵਾਲੇ, ਮੈਂ ਸਾਰਿਆਂ ਦੀ ਗੱਲ ਨਹੀਂ ਕਰ ਰਿਹਾ, ਅਗਰ ਉਹਨਾਂ ਵਿੱਚ ਮੈਂਬਰ ਬੇਅਮ੍ਰਿਤੀਏ ਹੋਣ ਔਰ ਕੇਸਾਂ ਦੀ ਬੇਅਦਬੀ ਕਰਨ ਵਾਲੇ ਹੋਣ, ਨਸ਼ਿਆਂ ਦੀ ਵਰਤੋਂ ਕਰਨ ਵਾਲੇ ਹੋਣ, ਅਤ ਸਵਾਰਥੀ ਤੇ ਅਤ ਜਿੱਦੀ ਹੋਣ, ਤੇ ਅਸਲ ਵਿੱਚ ਅਸੀਂ ਕਹਿ ਦਿੰਦੇ ਹਾਂ ਫਲਾਣੀ ਪਾਰਟੀ ਹੈ, ਫਲਾਣੀ ਸਰਕਾਰ ਹੈ, ਫਲਾਣਾ ਇਹ ਕਰ ਰਿਹਾ। ਤੁਸੀਂ ਸਾਰਾ ਇਤਿਹਾਸ ਪੜ੍ਹੋ, ਬਹੁਤੀ ਵਾਰੀ ਇਹ ਜੋ ਸਾਡੇ ਸਵਾਰਥੀ ਆਗੂਆਂ ਨੇ ਕੌਮ ਨੂੰ ਗਹਿਣੇ ਪਾਇਆ ਔਰ ਕੌਮ ਦਾ ਘਾਣ ਕੀਤਾ ਔਰ ਅੱਜ ਵੀ ਕਰ ਰਹੇ ਨੇ।
ਪਟਨਾ ਸਾਹਿਬ ਦੇ ਪੰਜ ਪਿਆਰਿਆਂ ਵੱਲੋਂ ਸੁਖਬੀਰ ਸਿੰਘ ਬਾਦਲ ਨੂੰ ਤਲਬ ਕੀਤਾ ਗਿਆ, ਕਿਵੇਂ ਦੇਖਦੇ ਹੋ ਸਾਰੇ?
ਦੇਖੋ, ਇਹ ਤੇ ਬੜੀ ਇੱਕ ਹਾਸੋਹੀਣੀ ਗੱਲ ਹੈ। ਜਦੋਂ ਸਵੇਰੇ ਅੰਮ੍ਰਿਤ ਵੇਲੇ ਸ੍ਰੀ ਅਕਾਲ ਤਖਤ ਸਾਹਿਬ ਤੋਂ ਭਾਈ ਗੁਰਦਿਆਲ ਸਿੰਘ ਜੀ ਨੂੰ ਪਿਛਲੇ ਜਥੇਦਾਰ ਹਰਪ੍ਰੀਤ ਸਿੰਘ ਉਹਨਾਂ ਨੇ ਸ਼ੜਯੰਤਰਕਾਰੀ ਕਿਹਾ ਸੀ ਔਰ ਮੇਨ ਗੇਮ ਪਲਾਨ।